ਬਾਈ, ਕੁਝ ਸਮਾਂ ਪਹਿਲਾਂ ਇਹ ਜਨਾਨੀ ਸਾਡੇ ਪਿੰਡ ਦੇ ਵਿੱਚੋਂ ਕੁੜੀ ਕੱਢ ਕੇ ਲੈ ਗਈ ਸੀ ਆਪਦੀ ਸਕੂਟਰੀ ਮਗਰ ਬਿਠਾ ਕੇ, ਜੋ ਸਾਡੇ ਕੋਲੇ ਉਹਦੀਆਂ ਵੀਡੀਓ ਸਾਰੀਆਂ ਪਈਆਂ। ਅਸੀਂ ਇਹਨੂੰ ਭਾਲਦੇ ਰਹੇ ਪੰਚਾਇਤ ਤੌਰ ਤੇ, ਪਰ ਇਹਨੇ ਫੋਨ ਚੱਕਣਾ ਬੰਦ ਕਰਤਾ, ਫੋਨ ਬੰਦ ਕਰ ਲਿਆ। ਫਿਰ ਦੋ ਤਿੰਨ ਮਹੀਨੇ ਬਾਅਦ ਇਹਨੇ ਆਧਾਰ ਕਾਰਡ ਅਪਡੇਟ ਕਰਵਾ ਲਏ ਆਪਦੇ ਨਾਲ, ਜਿਹੜੀ ਜਨਾ- ਅਹ ਸਾਡੇ ਪਿੰਡੋਂ ਕੁੜੀ ਲੈ ਗਈ ਸੀ ਕੋਰਟ ਮੈਰਿਜ ਕਰਵਾ ਕੇ। ਅੱਜ ਮੁੜ ਕੇ ਅਸੀਂ ਕੁਝ ਦਿਨਾਂ ਬਾਅਦ ਪਿੰਡ ਦੇ ਵਿੱਚ ਮਤਾ ਪਾਇਆ ਵੀ ਜੋ ਵੀ ਪਿੰਡ 'ਚ ਕੋਈ ਮੁੰਡਾ ਕੁੜੀ ਵਿਆਹ ਕਰਾਉਂਦਾ ਸੀ, ਉਹਨੂੰ ਪਿੰਡ 'ਚ ਨਹੀਂ ਰਹਿਣ ਦੇਣਾ। ਜੇ ਕੋਈ ਮਾਂ ਪਿਓ ਸਪੋਰਟ ਕਰਦਾ, ਅਸੀਂ ਉਹਨੂੰ ਵੀ ਪਿੰਡ ਦੇ ਵਿੱਚ ਨਹੀਂ ਰਹਿਣ ਦੇਣਾ। ਤੇ ਹੁਣ ਇਹ ਜਨਾਨੀ ਅੱਜ ਪਿੰਡ ਆ ਗਈ, ਨਾਲ ਇਹਦਾ ਮੁੰਡਾ। ਅਸੀਂ ਇਹਨਾਂ ਨੂੰ ਸਾਰੀ ਸੰਗਤ ਪਿੰਡੋਂ ਬਾਹਰ ਕੱਢਣ ਲੱਗੇ, ਇਹਨਾਂ ਦੇ ਘਰ ਨੂੰ ਜਿੰਦਾ ਲਾਉਣ ਲੱਗੇ ਆ। ਇਦੋਂ ਇਹ ਕੁਛ ਵੀ ਕਰ ਲੈਣ, ਇਹ ਆਪਦਾ ਆਪ ਜ਼ਿੰਮੇਵਾਰ ਹੋਣਗੇ। ਅਸੀਂ ਇਹਨਾਂ ਦਾ ਸਹੀ ਸਲਾਮਤ ਇਹਨਾਂ ਨੂੰ ਘਰੋਂ ਬਾਹਰ ਕੱਢ ਕੇ ਜਿੰਦਾ ਲਾਤਾ। ਧੰਨਵਾਦ। ਜੋ ਅਸੀਂ ਮਤਾ ਪਾਇਆ ਹੋਇਆ ਸੀ, ਉਹ ਕੁੜੀ ਭਜਾਉਣ ਤੋਂ ਅਸੀਂ ਪਹਿਲਾਂ ਦਾ ਪਾਇਆ ਹੋਇਆ ਸੀ, ਪਰ ਇਹਨਾਂ ਨੇ ਉਸ ਨੂੰ ਲੰਘਣਾ ਕੀਤੀ ਉਸ ਮਤੇ। ਅੱਜ ਅਸੀਂ ਉਸ ਦੀ ਇਹਨਾਂ ਨੂੰ ਸਜ਼ਾ ਦਿੱਤੀ ਆ ਤੇ ਅਸੀਂ ਇਹਨਾਂ ਦੇ ਘਰ ਨੂੰ ਜਿੰਦਾ ਲਾਤਾ। ਜਿੰਦੇ ਦੀ ਭੰਨ ਤੋੜ ਹੋਈ, ਇਹ ਜ਼ਿੰਮੇਵਾਰ ਹੋਣਗੇ।
ਕੀ ਮਾਮਲਾ ਕੀ ਹੈ ਪੂਰਾ?
ਮੇਰਾ ਨਾਂ ਗੋਵਿੰਦ ਹੈ ਜੀ ਅਤੇ ਆਪਣਾ ਕੁੱਟਮਾਰ ਇਹ ਸਰਪੰਚ ਨੇ ਕਰਵਾਈ ਹੈ ਘਰੇ ਆ ਕੇ। ਅਤੇ ਇੱਕੀ ਤਰੀਕ ਨੂੰ ਅਸੀਂ ਮੈਂ ਅਤੇ ਮੰਮੀ ਆ ਰਹੇ ਸੀ ਤਿੰਨਾਂ ਚਾਰਾਂ ਮਹੀਨਿਆਂ ਬਾਅਦ, ਅਤੇ ਮੇਰੇ ਵੱਡੇ ਭਰਾ ਨੇ ਲਵ ਮੈਰਿਜ ਕਰਵਾਈ ਸੀ, ਉਹਨਾਂ ਦਾ ਸਾਰਾ ਕੁਝ ਹੋਇਆ ਗਾ। ਅਤੇ ਬਾਅਦ ਵਿੱਚ ਇਹਨਾਂ ਨੇ ਅਸੀਂ ਇਹ ਕੱਪੜੇ ਚੱਕਣ ਆਏ ਸੀ ਇੱਕੀ ਤਰੀਕ ਨੂੰ, ਸਾਢੇ ਨੌ ਵਜੇ ਦੀ ਗੱਲ ਆ। ਸਰਪੰਚ ਆਇਆ, ਸਰਪੰਚ ਨੇ ਪਹਿਲਾਂ ਮੈਨੂੰ ਕੁੱਟਿਆ, ਬਾਅਦ 'ਚ ਮੇਰੇ ਡੈਡੀ ਨੂੰ ਕੁੱਟਿਆ ਕੁੱਟਿਆ ਅਤੇ ਬਾਅਦ 'ਚ ਨਰੇਗਾ ਵਾਲੀਆਂ ਬੁੜੀਆਂ ਸੀ ਦੋ ਲਿਆ ਆਈਆਂ ਸੀਗੀਆਂ ਨਾਲ ਉਹਨਾਂ ਦੇ, ਅਤੇ ਮੇਰੀ ਮੰਮੀ ਨੂੰ ਵੀ ਬਹੁਤ ਕੁੱਟਿਆ ਉਹਨਾਂ ਨੇ। ਅਤੇ ਇਹਨਾਂ ਨੇ ਵੀਡੀਓ ਵੀ ਬਣਾ ਕੇ ਸਾਰੇ ਸੋਸ਼ਲ ਮੀਡੀਆ 'ਤੇ ਇਹਨਾਂ ਨੇ ਜਲੂਸ ਕੱਢਿਆ ਸਾਰਾ।
ਇਹ ਘਟਨਾ ਕਦੋਂ ਦੀ ਹੈ? ਸਾਰਾ ਮਾਮਲਾ ਕਦੋਂ ਦਾ ਹੈ ਜਦੋਂ ਇਹ ਤੁਹਾਡੇ ਭਰਾ ਵਾਲੀ ਗਾਣੀ ਹੋਈ ਹੈ?
ਇਹ ਤਿੰਨ ਚਾਰ ਮਹੀਨੇ ਹੋ ਗਏ ਜੀ ਇਹ ਗੱਲ ਨੂੰ, ਅਤੇ ਤਿੰਨਾਂ ਚਾਰਾਂ ਮਹੀਨਿਆਂ ਬਾਅਦ ਮੈਂ ਅਤੇ ਮੇਰੀ ਮੰਮੀ ਅਤੇ ਅਸੀਂ ਆਪਦੀ ਭੈਣ ਕੋਲ ਰਹਿੰਦੇ ਸੀਗੇ। ਇਹਨਾਂ ਇਹ ਮਾਮਲੇ 'ਚ ਸਾਨੂੰ ਕੁਛ ਨਹੀਂ ਪਤਾ ਗਾ। ਅਤੇ ਬਾਅਦ ਵਿੱਚ ਇਹ ਕੁੜੀ ਘਰੇ ਆਈ ਸੀ ਇਕੱਲੀ, ਮੈਂ ਆਪਦੀ ਮੰਮੀ ਨੂੰ ਫੋਨ ਲਾਇਆ ਗਾ, ਇਹ ਆਲੂਆਂ ਨੂੰ ਗਏ ਸੀਗੇ, ਅਤੇ ਬਾਅਦ ਵਿੱਚ ਮੰਮੀ ਉਹਨਾਂ ਦੇ ਘਰੇ ਛੱਡਣ ਚਲੀ ਗਈ ਆ। ਇਹ ਦੋਸ਼ ਲਾ ਰਹੇ ਸੀ ਕਿ ਇਹ ਲੈ ਕੇ ਗਈ ਆ। ਇਹ ਦੋਸ਼ ਹੈ ਕਿ ਸਾਰੇ ਕੈਮਰੇ 'ਚ ਛੱਡਣ ਗਏ, ਮਤਲਬ ਕਿ ਇੱਦਾਂ ਕਰਕੇ ਫਸ ਗਈ ਆ। ਉਹ ਦੋਸ਼ ਇੱਦਾਂ ਲਾ ਰਹੀ ਹੈ ਕਿ ਇਹ ਲੈ ਕੇ ਗਈ ਆ।
ਇਹ ਪਿੰਡ ਦੀ ਇਹ ਮੁੰਡਾ ਮੁੰਡਾ ਕੁੜੀ ਰਹਿਣ ਵਾਲੀ ਜਿਹੜੀ ਹੈ?
ਹਾਂਜੀ, ਪਿੰਡ ਦੇ ਆ ਜੀ।
ਤੇ ਇਹਦਾ ਅ, ਕਿੰਨੇ ਮਹੀਨੇ ਪਹਿਲਾਂ ਜਿਹਨਾਂ ਨੇ ਕੋਰਟ ਮੈਰਿਜ ਕਰਵਾਈ, ਲਵ ਮੈਰਿਜ ਕਰਵਾਈ?
ਤਿੰਨ ਚਾਰ ਮਹੀਨੇ ਹੋ ਗਏ ਜੀ।
ਤੇ ਹੁਣ ਜਿਹੜੀ ਇਹ ਪਰਸੋਂ ਘਟਨਾ ਵਾਪਰੀ ਜਿਹੜੀ ਹੈ?
ਹਾਂਜੀ, ਇੱਕੀ ਤਰੀਕ ਸਾਢੇ ਨੌ ਵਜੇ ਦੀ ਗੱਲ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ ਬਾਅਦ ਦੇ ਵਿੱਚ ਜਦੋਂ ਕੁੱਟਮਾਰ ਹੋਈ?
ਉਸ ਤੋਂ ਬਾਅਦ ਜੀ ਅਸੀਂ ਕੁੱਟਮਾਰ ਤੋਂ ਬਾਅਦ ਅਸੀਂ ਦਾਖਲ ਹੋ ਗਏ ਸੀਗੇ ਇਹ ਬਾਈ ਤਰੀਕ ਨੂੰ, ਅਤੇ ਸੁਬਾਹ ਦਾਖਲ ਹੋਏ ਸੀ ਐਂਬੂਲੈਂਸ 'ਤੇ ਮੈਂ ਆਪਦੀ ਮੰਮੀ ਨੂੰ ਲੈ ਕੇ ਗਿਆ ਸੀਗਾ। ਉੱਥੇ ਹਫ਼ਤਾ ਦਾਖਲ ਰਹੇ ਹਾਂ ਅਤੇ ਮੈਡੀਸਨ ਵਗੈਰਾ ਚੱਲ ਰਹੀਆਂ ਸੀਗੀਆਂ ਹਜੇ, ਅਤੇ ਕੁੱਟਮਾਰ ਹਜੇ ਵੀ ਗੁੱਟ ਵਗੈਰਾ ਫਰੈਕਚਰ ਵਗੈਰਾ ਆਇਆ ਗਾ ਮਤਲਬ, ਅਤੇ ਕੁੱਟਮਾਰ ਕੀਤੀ ਪਈ ਆ, ਅਤੇ ਉਂਗਲਾਂ ਵਗੈਰਾ ਤੋਂ ਬਹੁਤ ਫਰੈਕਚਰ ਇਹਨਾਂ ਦੇ ਟੁੱਟੀਆਂ ਪਈਆਂ ਦੋਨੇ ਦੋਨੇ ਪਾਸੇ ਦੀਆਂ, ਅਤੇ ਗੁੱਟ ਅਤੇ ਗੁੱਟ ਦੋਨੇ ਪਾਸੇ ਦੇ ਟੁੱਟੇ ਪਏ ਆ। ਅਤੇ ਇਹਨਾਂ ਤੋਂ ਨਾ ਹੀ ਰੋਟੀ ਪਕਾਈ ਜਾਂਦੀ ਹੈ, ਨਾ ਹੀ ਇਹਨਾਂ ਤੋਂ ਖਾਧੀ ਜਾਂਦੀ ਹੈ, ਅਤੇ ਨਾ ਹੀ ਇਹ ਬਾਥਰੂਮ ਕਰ ਸਕਦੇ, ਕੁਛ ਵੀ ਨਹੀਂ ਕਰ ਸਕਦੇ।
ਹਸਪਤਾਲ ਦੇ ਵਿੱਚੋਂ ਜਦੋਂ ਤੁਹਾਨੂੰ ਕਿਹਨੇ ਭੇਜਤਾ ਜੀ ਵਾਪਸ?
ਹਸਪਤਾਲ ਤੋਂ ਵਾਪਸ, ਹਾਂਜੀ, ਅਸੀਂ ਛੁੱਟੀ ਅਸੀਂ ਆਪ ਹੀ ਕਰਾ ਕੇ ਅਤੇ ਅਸੀਂ ਅਸੀਂ ਪਹਿਲਾਂ ਆਪਦੇ ਪਹਿਲਾਂ ਥਾਣੇ 'ਚ ਗਏ, ਉੱਥੇ ਅਸੀਂ ਕਾਰਵਾਈ ਕੀਤੀ ਸੀਗੀ।
ਛੁੱਟੀ ਜਿਹੜੀ
ਕਾਰਵਾਈ ਤੋਂ ਬਾਅਦ ਇਹਨਾਂ ਨੇ ਕੋਈ ਵੀ ਮਤਲਬ ਕਿ ਮੁੱਦਾ ਨਹੀਂ ਚੱਕਿਆ ਸੀਗਾ। ਆਪਦਾ ਪਰਚਾ ਦਾਖਲ ਕੀਤਾ ਸੀਗਾ ਅਸੀਂ, ਪਰਚੇ 'ਤੇ ਕੋਈ ਮੁੱਦਾ ਨਹੀਂ ਚੱਕਿਆ ਸੀਗਾ, ਪਰਚਾ ਉੱਦਾਂ ਹੀ ਪਿਆ ਸੀਗਾ। ਸਰਪੰਚ ਦੇ ਕਹਿਣ 'ਤੇ ਹੀ ਕੀਤਾ ਸੀਗਾ ਇਹਨਾਂ ਨੇ।
ਇਹ ਕੁੜੀ ਵਾਲਿਆਂ ਨਾਲ ਸਹਿਮਤੀ ਸੀਗੀ ਤੁਹਾਡੀ?
ਨਹੀਂ ਜੀ, ਕੁੜੀ ਵਾਲੇ ਸਹਿਮਤ ਨਹੀਂ ਸੀ।
ਤੇ ਇਹ ਵੀ ਪਤਾ ਲੱਗਿਆ ਹੈ ਕਿ ਤੁਹਾਡੀ ਮੰਮੀ ਨੇ ਜਦੋਂ ਕੁੱਟਮਾਰ ਕੀਤੀ ਹੈ, ਘਰ ਦੇ ਬਾਹਰ ਜਿੰਦਾ ਲਗਾਤਾ ਤੇ ਤੁਸੀਂ ਵੀ ਰਾਤ ਜਿਹੜੀ ਰੋਡ ਦੇ ਕਿਨਾਰੇ ਸੜਕ ਪੁਲ ਥੱਲੇ।
ਹਾਂਜੀ ਹਾਂਜੀ, ਅਸੀਂ ਡਗਰੂ ਦੇ ਪੁਲ ਥੱਲੇ ਕੱਟੀ ਸੀ ਰਾਤ ਉੱਧਰ ਕੁੱਟ ਮਾਰਨ ਤੋਂ ਬਾਅਦ।
ਅੱਜ ਵੀ ਤੁਹਾਡੇ ਕੋਲ ਮੁਲਾਜ਼ਮ ਆਏ ਸੀਗੇ?
ਅੱਜ ਵੀ ਮੁਲਾਜ਼ਮ ਆਏ ਸੀ ਜੀ, ਤਿੰਨ ਜਣੇ ਐਸ ਐਚ ਓ ਸਾਹਿਬ ਆਏ ਸੀਗੇ ਅਤੇ ਵੀਡੀਓ ਬਣਾ ਕੇ ਚਲੇ ਗਏ ਆ। ਅਤੇ ਮੇਰੀ ਮੰਮੀ ਨੂੰ ਕਹਿ ਰਹੇ ਸੀ, ਮੈਨੂੰ ਮੈਨੂੰ ਕਹਿ ਰਹੇ ਸੀਗੇ, ਇਹਨਾਂ ਨੂੰ ਕਹਿੰਦੇ ਹੱਥ ਨਾ ਪਾ ਅਤੇ ਮਤਲਬ ਉੱਦਾਂ ਖੜ੍ਹੀ ਰਹਿੰਦੇ, ਇਹ ਖੜ੍ਹ ਨਹੀਂ ਸਕਦੇ ਸੀ ਆਪਦੇ ਪੈਰਾਂ 'ਤੇ। ਅਤੇ ਉਹਨਾਂ ਨੂੰ ਕਹਿ ਰਹੇ ਸੀ ਕਿ ਪੱਟਾ ਲਾ ਦੇ ਅਤੇ ਆਹ ਇਹਨਾਂ 'ਤੇ ਫਰੈਕਚਰ ਆ ਨਾ, ਤਾਂ ਕਰਕੇ ਇਹ ਫਰੈਕਚਰ ਆ, ਮਤਲਬ ਕਿ ਇਹਦੇ ਪੱਟਾ ਲਾ, ਕਹਿੰਦੇ ਪਏ ਸੀ ਲਾ ਦੇ, ਅਤੇ ਮੇਰੀ ਮੰਮੀ ਨੇ ਲਈ ਨਹੀਂ ਲਾਇਆ ਗਾ। ਇਹਨਾਂ ਦੇ ਮਤਲਬ ਕਿ ਸੱਟ ਜ਼ਿਆਦੇ ਆ ਅਤੇ ਸਾਡੀ ਇਹੀ ਸੁਣਵਾਈ ਆ ਜੀ, ਉਹਨਾਂ ਬੁੜੀਆਂ ਨੂੰ ਜਿਹੜੇ ਕੁੱਟਮਾਰ ਕੀਤੀ ਪਈ, ਜਿਨ੍ਹਾਂ ਨੇ ਜਲੂਸ ਕੱਢਿਆ ਸਾਡਾ, ਅਤੇ ਉਹਨਾਂ ਨੂੰ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ।
ਤੁਹਾਡੀ ਮੰਮੀ ਦੇ ਸੱਟਾਂ ਕਿੱਥੇ ਕਿੱਥੇ ਵੱਜੀਆਂ ਹੋਈਆਂ?
ਦੋਨਾਂ ਗੁੱਟਾਂ 'ਤੇ ਜੀ, ਇੱਕ ਪਾਸੇ ਦੋਨੇ ਉਂਗਲੀਆਂ, ਖੱਬੇ ਹੱਥ ਸੱਜੇ ਹੱਥ ਦੀਆਂ ਦੋਨੇ ਉਂਗਲਾਂ ਉਂਗਲੀਆਂ ਵਾ ਟੁੱਟੀਆਂ ਹੋਈਆਂ ਅਤੇ ਆਪਣੇ ਪਸਲੀਆਂ 'ਤੇ ਦੋਨੇ ਪਾਸੇ ਜੀ।
ਤੇ ਤੁਹਾਡੇ ਤੇ ਪਾਪਾ ਦੇ?
ਸਿਰ 'ਚ ਵੀ।
ਅਤੇ ਸਿਰ ਦੇ ਇਹਨਾਂ ਨੇ ਵਾਲ ਵੀ ਪੱਟੇ ਗਏ ਮੰਮੀ ਦੇ, ਅਤੇ ਦ ਮੇਰੇ ਡੈਡੀ ਨੂੰ ਵੀ ਬਹੁਤ ਕੁੱਟਿਆ ਇਹਨਾਂ ਨੇ, ਅਤੇ ਮੈਨੂੰ ਸਰਪੰਚ ਖੁਦ ਕੁੱਟ ਕੇ ਗਏ ਆ।
ਕਿਸ ਤਰ੍ਹਾਂ ਦੇ ਹਥਿਆਰ ਸੀ ਉਹਨਾਂ ਕੋਲ?
ਕੁਛ ਨੇ ਹਥਿਆਰ ਤਾਂ ਜੀ ਕੁੱਟ ਮਾਰ ਤੇ ਲੱਤਾਂ ਬਾਹਾਂ ਕੁੱਟ ਲੱਤਾਂ ਬਾਹਾਂ ਨੇ ਕੁੱਟਿਆ ਬਹੁਤ
ਸੋਟੀ ਸੋਟੀ।
ਹੁਣ ਕੀ ਮੰਗ ਕਰੋਗੇ?
ਅਤੇ ਔ ਔਰਤਾਂ ਕੋਲ ਸੋਟੀ ਸੀ ਜੀ।
ਮੰਗ ਕੀ ਕਰੋਗੇ?
ਮੰਗ ਇਹੀ ਹੈ ਜੀ ਅਤੇ ਆਪਣਾ ਉਹਨਾਂ ਬੁੜੀਆਂ 'ਤੇ ਕਾਰਵਾਈ ਕੀਤੀ ਜਾਵੇ ਜੀ।
ਅ, ਭੈਣੇ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ, ਮੇਰਾ ਨਾਂ ਜਸਵੀਰ ਕੌਰ ਆ ਜੀ, ਘੱਲ ਕਲਾਂ ਦੇ ਰਹਿਣ ਵਾਲੇ ਹਾਂ।
ਭੈਣੇ, ਇੱਕ ਲੜਾਈ ਝਗੜਾ ਹੋਇਆ, ਕੁੱਟਮਾਰ ਹੋਈ ਹੈ ਤੁਹਾਡੇ ਨਾਲ, ਪੂਰਾ ਮਾਮਲਾ ਕੀ ਹੈ?
ਪੂਰਾ ਮਾਮਲਾ ਸਰ ਇਹੀ ਸੀਗਾ, ਕੁੜੀ ਆਈ ਸੀ ਸਾਡੇ ਘਰੇ ਸਰ, ਮੈਂ ਚੁਗਦੀ ਸੀ ਆਲੂ, ਆਲੂ ਚੁਗਦੀ ਸੀ ਸਰ ਕੁੜੀ, ਮੈਂ ਸਰਪੰਚ ਦੇ ਆਲੂ ਚੁਗਦੀ, ਪੱਪੂ ਸਰਪੰਚ ਦੇ। ਮੇਰੀਆਂ ਬੁੜੀਆਂ ਨਾਲ ਪਾਈਆਂ ਵਾ, ਨਾਲ ਅਸੀਂ ਆਲੂ ਚੁਗਦੇ, ਮੈਂ ਠੇਕੇ ਠੁਕੇ ਕਰਦੀ ਸੀਗੀ ਸਰ। ਮੈਂ ਆਲੂ ਚੁਗਦੀ ਸੀਗੀ, ਮੁੰਡਾ ਮੇਰਾ ਛੋਟਾ ਘਰੇ ਸੀਗਾ, ਇਹ ਘਰੇ ਸੀਗਾ, ਕੁੜੀ ਸਾਡੇ ਘਰੇ ਆ ਗਈ। ਉਹ ਜਿਹਨੇ ਲਵ ਮੈਰਿਜ ਕਰਾਈ, ਉਹ ਕੁੜੀ ਸਾਡੇ ਘਰੇ ਆ ਗਈ ਆ। ਜਦੋਂ ਸਾਡੇ ਘਰੇ ਆ ਗਈ, ਮੇਰੇ ਮੁੰਡੇ ਨੇ ਮੈਨੂੰ ਫੋਨ ਲਾਤਾ, ਮੰਮੀ ਆਂਦਾ ਵੀ ਘਰੇ ਆ ਜਾ। ਮੈਂ ਕਿਹਾ ਕੀ ਗੱਲ ਆ? ਆਂਦਾ ਐਂ ਕਰਕੇ ਵੀ ਕੁੜੀ ਪਤਾ ਨਹੀਂ ਵੀ ਕਿਹਦੀ ਆਪਣੇ ਘਰੇ ਆ ਗਈ ਆ। ਮੈਂ ਕਿਹਾ ਵੀ ਇਹ ਕਾਹਤੋਂ ਆਈ ਆ? ਆਂਦਾ ਪਤਾ ਨਹੀਂ ਕਾਹਤੋਂ ਆਈ ਆ। ਮੈਂ ਘਰੇ ਆ ਗਈ ਆ। ਘਰੇ ਆ ਕੇ ਮੈਂ ਕੁੜੀ ਨੂੰ ਮਾਰੇ ਦਬਕੇ ਦੁਬਕੇ, ਮੈਂ ਕਿਹਾ ਕੁੜੀਏ ਤੂੰ ਸਾਡੇ ਘਰੇ ਕੀ ਲੈਣ ਆਈ ਆ? ਕੁੜੀ ਮਤਲਬ ਕੁੜੀ ਆ ਚੁੱਪ ਕਰ ਗਈ। ਜਦੋਂ ਕੁੜੀ ਚੁੱਪ ਕਰ ਗਈ, ਮੈਂ ਕੁੜੀ ਨੂੰ ਦਬਕਾ ਮਾਰਿਆ, ਮੈਂ ਕਿਹਾ ਚੱਲ ਬਾਹਰ। ਮੈਂ ਮੇਰੀ ਸਕੂਟਰੀ ਬਾਹਰ ਹੀ ਖੜ੍ਹੀ ਆ। ਮੈਂ ਕੁੜੀ ਨੂੰ ਕੀ ਕੀਤਾ, ਕੁੜੀ ਨੂੰ ਬਹਾ ਲਿਆ ਸਕੂਟਰੀ 'ਤੇ। ਸਕੂਟਰੀ 'ਤੇ ਬਹਾ ਕੇ ਮੈਂ ਕੁੜੀ ਦੇ ਘਰੇ ਛੱਡ ਆਈ ਉਹਨੂੰ।
ਜਦੋਂ ਮੈਂ ਉਹਦੇ ਘਰੇ ਛੱਡ ਆਈ ਤੇ ਉਹਦੀ ਮਾਂ ਨਰੇਗਾ 'ਤੇ ਕਿਤੇ ਗਈ ਸੀਗੀ, ਮੈਨੂੰ ਨਹੀਂ ਪਤਾ ਵੀ ਉਹ ਘਰੇ ਹੈਗੇ ਆ ਕਿ ਹੈ ਨਹੀਂ। ਜਦੋਂ ਉਹਨੂੰ ਘਰੇ ਛੱਡ ਆਈ ਅਤੇ ਘਰੇ ਛੱਡ ਕੇ ਮੈਂ ਉਹਨੂੰ ਕਿਹਾ ਬਾਹਰ ਲਾ ਲਾ, ਬਾਹਰ ਲਾ ਲਿਆ ਉਹਨੇ। ਮੈਂ ਖੇਤ ਫੇਰ ਜਾ ਵੜੀ। ਜਦੋਂ ਮੈਂ ਖੇਤ ਫੇਰ ਜਾ ਵੜੀ, ਉਹ ਕੁੜੀ ਕਿਤੇ ਦੁਬਾਰੋਂ ਫੇਰ ਉੱਠ ਗਈ ਕਿਤੇ। ਜਦੋਂ ਉੱਠ ਗਈ ਅਤੇ ਮੈਂ ਆ ਵੇਖਿਆ, ਮੈਂ ਕਿਹਾ ਵੀ ਚਲੋ ਅਸੀਂ ਮੁੰਡੇ ਨੂੰ ਫੋਨ ਫਾਨ ਲਾਉਂਦੇ ਰਹੇ, ਫੋਨ ਮੁੰਡੇ ਦਾ ਬੰਦ ਆਉਂਦਾ ਰਿਹਾ। ਇਹਨਾਂ ਨੇ ਸਰ ਮੇਰੇ ਮਗਰ ਮਤਲਬ ਮੇਰੀ ਖਿੱਚ ਧੂਹ ਬਾਹਲੀ ਕਰਦੇ ਸੀਗੇ। ਮੇਰੇ ਮਗਰ ਮਤਲਬ ਕਹਿੰਦੇ ਸੀ ਤੈਨੂੰ ਐਂ ਕਰਾਂਗੇ, ਤੈਨੂੰ ਜਿਉਂ ਕਰਾਂਗੇ, ਤੇਰਾ ਵਿੱਚ ਹੱਥ ਆ। ਮੈਂ ਕਿਹਾ ਮੈਂ ਸਰ ਮੇਰਾ ਕੋਈ ਹੱਥ ਨਹੀਂ, ਮੇਰੇ ਤੋਂ ਜਿੱਥੇ ਕਸਮ ਮਰਜ਼ੀ ਲੈ ਲਓ ਵੀ ਮੈਂ ਤਾਂ ਆਲੂਆਂ ਨੂੰ ਗਈ ਹਾਂ, ਮੈਨੂੰ ਨਹੀਂ ਕੋਈ ਇਸ ਗੱਲ ਦਾ ਪਤਾ। ਠੀਕ ਆ, ਮੈਂ ਡਰਦੀ ਇਹਨਾਂ ਤੋਂ, ਜਦੋਂ ਮੇਰਾ ਖਿੱਚ ਧੂਹ ਬਾਹਲਾ ਕਰਦੇ ਸੀ, ਮੈਂ ਡਰਦੀ ਇਹਨਾਂ ਤੋਂ ਘਰੋਂ ਨਿਕਲ ਗਈ। ਮੁੜ ਕੇ ਮੈਂ ਡਰੋਲੀ ਜਾ ਵੜੀ, ਡਰੋਲੀ ਜਾ ਕੇ ਉੱਥੋਂ ਮੈਂ ਕੁੜੀ ਨੂੰ ਲੱਭਿਆ, ਮੁੰਡੇ ਆਪਦੇ ਨੂੰ ਲੱਭਿਆ। ਮੈਂ ਕਿਹਾ ਸ਼ਾਇਦ ਇੱਥੇ ਹੋਏ ਅਤੇ ਉਹਨਾਂ ਦੇ ਹੱਥ ਫੜਾਵਾਂਗੇ ਆਪਾਂ। ਉੱਥੋਂ ਮੈਨੂੰ ਸਰ ਨਹੀਂ ਕਿਤੋਂ ਨਹੀਂ ਲੱਭਿਆ। ਜਦੋਂ ਮੈਂ ਗਾਂਹ ਦੀ ਗਾਂਹ ਭਾਲਦੀ ਗਈ ਰਿਸ਼ਤੇਦਾਰੀਆਂ ਦੇ ਵਿੱਚ, ਮੈਨੂੰ ਕਿਤੇ ਮਿਲੇ ਨਹੀਂ ਸਰ। ਮੈਂ ਹਾਰ ਕੇ ਫੋਨ ਬੰਦ ਕਰਤਾ, ਇਹਨਾਂ ਤੋਂ ਡਰਦੀ ਨਹੀਂ। ਇਹ ਮੈਨੂੰ ਮਗਰ ਧਮਕੀਆਂ ਦਿੰਦੇ ਸੀ ਸਰ। ਮੈਂ ਮੁੜ ਕੇ ਕਿਤੇ ਮਤਲਬ ਚਾਰ ਦਿਨ ਕਿਤੇ, ਪੰਜ ਦਿਨ ਕਿਤੇ, ਦਸ ਦਿਨ ਕਿਤੇ, ਮੈਂ ਐਂ ਕਰਕੇ ਮਹੀਨਾ ਵੀ ਦੋ ਤਿੰਨ ਮਹੀਨੇ ਕੱਢ ਲਏ, ਤਿੰਨ ਚਾਰ ਮਹੀਨੇ। ਅਸੀਂ ਸਰ ਇੱਕੀ ਤਰੀਕ ਨੂੰ ਘਰੇ ਆਏ ਹਾਂ, ਮੈਂ ਅਤੇ ਮੇਰਾ ਮੁੰਡਾ ਆਏ ਸੀ ਕੱਪੜੇ ਚੱਕਣ।
ਇਹ ਸੀ ਇੱਕੀ ਤਰੀਕ ਨੂੰ?
ਹਾਂਜੀ, ਇੱਕੀ ਤਰੀਕ ਨੂੰ ਜਦੋਂ ਅਸੀਂ ਘਰੇ ਆਏ ਹਾਂ ਸਰ, ਅਸੀਂ ਕਿਹਾ ਵੀ ਅਸੀਂ ਮੋੜੀ ਜਾਣਾ ਸੀਗਾ, ਅਸੀਂ ਦਸ ਮਿੰਟ ਰਹਿਣਾ ਸੀਗਾ। ਪਤਾ ਨਹੀਂ ਸਰ ਇਹਨਾਂ ਨੂੰ ਕਿਵੇਂ ਸਾਰਿਆਂ ਨੂੰ ਪਤਾ ਲੱਗ ਗਿਆ। ਸਰ ਸਰਪੰਚ ਆਇਆ ਨਾਲ, ਸਰਪੰਚ ਆ ਕੇ, ਸਰਪੰਚ ਜੀ ਚੈਣਾ ਸਰਪੰਚ ਸੀਗਾ।
ਇਹ ਕੌਣ ਹੈ ਸਰਪੰਚ ਦਾ ਕੀ ਨਾਮ?
ਜਦੋਂ ਚੈਣਾ ਸਰਪੰਚ ਘਰੇ ਆ, ਹਾਂਜੀ, ਇਹ ਨੇ ਆਪ ਨਹੀਂ ਜੀ, ਇਹਦੀ ਘਰ ਵਾਲੀ ਸਰਪੰਚ ਨਹੀਂ ਆ, ਮਤਲਬ ਇਹ ਸਰਪੰਚ ਆ।
ਇਹ ਆਪ ਹੈ ਸਰਪੰਚ? ਅੱਛਾ।
ਰਾ ਇਹ ਕਰਦਾ ਸਰਪੰਚੀ। ਅਤੇ ਮਤਲਬ ਐਂ ਕਰਕੇ ਜਦੋਂ ਇਹਨੇ ਮੁੰਡੇ ਨੂੰ ਆਵਾਜ਼ ਮਾਰੀ, ਮੁੰਡੇ ਨੂੰ ਕਹਿੰਦਾ ਬਾਹਰ ਨਿਕਲ, ਇਹ ਬਾਹਰ ਨਿਕਲ ਆਇਆ। ਮੁੰਡੇ ਨੂੰ ਉਹਨੇ ਸਰਪੰਚ ਨੇ ਫੜ ਲਿਆ, ਕੁੱਟਮਾਰ ਕੀਤੀ ਆ ਸਰਪੰਚ ਨੇ ਮੁੰਡੇ ਨੂੰ ਕੀਤੀ ਆ। ਜਿਹੜੀਆਂ ਨਾਲ ਬੁੜੀਆਂ ਆਈਆਂ ਸੀ, ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਆ। ਉਹਨਾਂ ਨੇ ਸਰ ਨਾਲੇ ਤਾਂ ਮੇਰੇ ਜੁੰਡੇ ਪੱਟੇ ਆ, ਨਾਲੇ ਮੇਰੇ ਸਿਰ 'ਚ ਸੱਟ ਆ, ਨਾਲੇ ਮੇਰੇ ਦੋਵੇਂ ਗੁੱਟ ਤੋੜਤੇ ਉਹਨਾਂ ਨੇ। ਮੇਰੇ ਤੋਂ ਸਰ ਨਾ ਰੋਟੀ ਪੱਕਦੀ, ਨਾਲੇ ਮੇਰੇ ਪਸਲੀਆਂ 'ਤੇ ਸੱਟ ਆ। ਸਾਡਾ ਮਤਲਬ ਕੁੱਟਿਆ ਮੈਨੂੰ ਜੀ ਸਰ ਇੱਕ ਮੰਦਰ ਦੇ ਘਰ ਵਾਲੀ ਕੁਲਦੀਪ ਆ, ਇੱਕ ਕੁੱਟਿਆ ਮੈਨੂੰ ਨਿੰਦਰ ਨਿੰਦਰ ਦੇ ਘਰ ਵਾਲੀ ਆ, ਉਹ ਵੀ ਕੁਲਦੀਪ ਹੀ ਆ ਸਰ।
ਕੁੱਟਿਆ ਕਿਹਨੇ ਕਿਹਨੇ ਸੀ ਤੁਹਾਨੂੰ?
ਲੜਕੀ ਦੇ ਪਰਿਵਾਰ ਵਾਲੇ ਜੀ?
ਨਹੀਂ ਜੀ ਸਰ, ਕੁੜੀ ਦੇ ਪਰਿਵਾਰ ਵਾਲੇ ਨਹੀਂ, ਇਹ ਬਾਹਰੋਂ ਆ ਜੀ।
ਕੁੜੀ ਦੇ ਪਰਿਵਾਰ ਵਾਲਿਆਂ ਨਾਲ ਤੁਹਾਡੀ ਗੱਲਬਾਤ ਹੋਈ ਸੀ?
ਹੈਂ?
ਕੁੜੀ ਦੇ ਪਰਿਵਾਰ ਵਾਲਿਆਂ ਨਾਲ ਗੱਲਬਾਤ ਹੋਈ ਸੀ?
ਕੁੜੀ ਦੇ ਪਰਿਵਾਰ ਵਾਲੇ ਪਤਾ ਨਹੀਂ ਸਰ ਇੱਥੇ ਆਏ ਸੀ ਕਿ ਨਹੀਂ ਆਏ ਸੀ, ਇਹ ਨਹੀਂ ਮੈਨੂੰ ਪਤਾ। ਮੈਂ ਇਹਨੂੰ ਬੌਂਦਲ ਗਈ, ਮੈਂ ਇਹਨੂੰ ਕੁੱਟ ਮਾਰ ਕੇ ਇਹਨਾਂ ਨੇ ਬਦਲਾਤਾ, ਮੈਨੂੰ ਬਾਅਦ 'ਚ ਨਹੀਂ ਪਤਾ ਲੱਗਾ। ਬਾਅਦ 'ਚ ਸਾਡੇ ਘਰ ਨੂੰ ਲੋਕ ਲਾਤਾ ਸੀ ਇਹਨਾਂ ਨੇ, ਸਕੂਟਰੀ ਮੇਰੇ ਤੋਂ ਖੋਹ ਲਈ ਸੀ। ਮੁੜ ਕੇ ਸਕੂਟਰੀ ਖੋਹ ਕੇ ਮੈਂ ਦਾਖਲ ਰਹੀ ਉੱਥੇ, ਮੈਨੂੰ ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਉੱਥੇ ਵੀ ਪਰਚਾ ਦਰਜ ਕਰਾਇਆ ਸੀ, ਬਿਆਨ ਲੈ ਕੇ ਆਏ ਸੀ ਸਾਤੋਂ, ਸਾਡੀ ਕੋਈ ਸੁਣਾਈ ਨਹੀਂ ਹੋਈ ਸੀ ਉੱਥੋਂ।
ਲੜਕਾ ਲੜਕੀ ਬਾਲਗ ਹੈ ਜੀ ਦੋਨੇ?
ਹਾਂਜੀ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ, ਪੁਲਿਸ ਨੇ ਕੋਈ ਕੋਈ ਗੱਲ ਨਹੀਂ ਸੁਣੀ।
ਨਹੀਂ ਜੀ, ਕਿਸੇ ਨੇ ਨਹੀਂ ਕੁਛ ਨਹੀਂ ਚੱਕਿਆ, ਚੰਗਾ ਨਹੀਂ ਚੱਕਿਆ, ਨਾ ਹੀ ਉਹਨਾਂ ਬੁੜੀਆਂ ਨੂੰ ਸਜ਼ਾ ਮਿਲੀ ਆ, ਨਾ ਕੋਈ ਉਹਨਾਂ ਨੇ ਕੁਛ।
ਜਦੋਂ ਤੁਸੀਂ ਹਸਪਤਾਲ ਚੋਂ ਘਰੇ ਆ ਗਏ, ਤੁਹਾਡੀ ਕੋਈ ਕਾਰਵਾਈ ਨਹੀਂ ਹੋਈ। ਕੱਲ੍ਹ ਤੁਸੀਂ ਐਸਐਸਪੀ ਸਾਹਿਬ ਨੂੰ ਹੀ ਮਿਲੇ।
ਹਾਂਜੀ, ਉਹਨਾਂ ਨੂੰ ਵੀ ਮਿਲੇ ਸੀ, ਉੱਥੇ ਵੀ ਨਹੀਂ ਸਾਡੀ ਕੋਈ ਸੁਣਾਈ ਹੋਈ। ਉੱਥੇ ਮਤਲਬ ਅਸੀਂ ਮੁੜ ਕੇ ਥਾਣੇ ਆ ਗਏ, ਥਾਣੇ ਵਾਲੇ ਫੋਨ ਲਾਈ ਜਾਂਦੇ ਸੀ, ਥਾਣੇ ਵਾਲੇ ਦੋ ਮੁਲਾਜ਼ਮ ਆਏ ਆ ਜੀ ਸਾਨੂੰ। ਅਸੀਂ ਨਹੀਂ ਰਾਜ਼ੀਨਾਮਾ ਕਰਦੇ ਸੀ, ਨਾ ਸਾਨੂੰ ਕੋਈ। ਮੈਂ ਉਹਨਾਂ ਨੂੰ ਕਿਹਾ ਸੀ ਵੀ ਮੇਰੀਆਂ ਸੱਟਾਂ ਦਾ ਮੁੱਲ ਦਿਓ, ਵੀ ਜਿਹੜੀਆਂ ਬੁੜੀਆਂ ਨੇ ਮੇਰੇ ਸੱਟਾਂ ਮਾਰੀਆਂ ਉਹਨਾਂ ਨੂੰ ਜਿੰਨੇ ਮੇਰੀ ਮੰਦੀ ਹਾਲਤ ਕੀਤੀ ਉਨੀ ਮੰਦੀ ਹਾਲਤ ਉਹਨਾਂ ਦੀ ਕਰੋ, ਫੇਰ
ਇਹ
ਹੁਣ ਮੰਗ ਕੀ ਕਰ
ਸਾਡਾ ਰਾਏ।
ਵੀ ਪਤਾ ਲੱਗਿਆ ਹੈਗਾ ਕਿ ਤੁਸੀਂ ਅਹ, ਜਦੋਂ ਹਸਪਤਾਲ ਚੋਂ ਆਏ ਆ, ਅਹ, ਡਰਦੇ ਮਾਰੇ ਤੁਸੀਂ ਪੁਲ ਥੱਲੇ ਰਾਤ ਵੀ ਕੱਟੀ ਹੈ।
ਹਾਂਜੀ, ਅਸੀਂ ਜਿੱਦੇ ਸਾਡੇ ਛੁੱਟੀ ਮਿਲੀ ਆ, ਸਾਨੂੰ ਇਹਨਾਂ ਨੇ ਘਰੇ ਨਹੀਂ ਵੜਨ ਦਿੱਤਾ। ਅਸੀਂ ਜਾ ਗਏ, ਅਸੀਂ ਡਕਰੂ ਵਾਲੇ ਪੁਲ ਦੇ ਥੱਲੇ ਰਾਤ ਕੱਢੀ ਆ। ਉੱਦੇ ਵੀ ਅਸੀਂ ਭੁੱਖੇ ਤਿਹਾਏ ਰਾਤ ਨੂੰ ਪਏ ਰਹੇ ਹਾਂ, ਉਵੇਂ ਪਏ ਰਹੇ ਹਾਂ। ਕੱਲ੍ਹ ਸਾਹੀ ਕੇ ਗਏ ਥਾਣੇ, ਕੱਲ੍ਹ ਨਹੀਂ ਸਾਡੀ ਗੱਲ ਸੁਣੀ। ਹਾਰ ਕੇ ਮੁੜ ਕੇ ਉੱਧਰ ਗਏ ਅਸੀਂ, ਉੱਧਰੋਂ ਵੀ ਨਹੀਂ ਸਾਡੀ ਸੁਣਾਈ ਹੋਈ।
ਹੁਣ ਮੰਗ ਕੀ ਕਰਦੇ ਜੀ ਆਪਾਂ?
ਅਸੀਂ ਇਹੀ ਮੰਗ ਕਰਦੇ ਹਾਂ ਸਰ ਵੀ ਜਿਨ੍ਹਾਂ ਬੁੜੀਆਂ ਨੇ ਮੇਰੀ ਮੰਦੀ ਹਾਲਤ ਕੀਤੀ ਆ ਉਹਨਾਂ ਦੀ ਐਵੇਂ ਹੋਣੀ ਚਾਹੀਦੀ ਆ, ਇਹ ਮੁੱਲ ਮੋੜਨਾ ਚਾਹੀਦਾ ਸਾਨੂੰ। ਨਾ ਕੋਈ ਸੱਟਾਂ ਦਾ ਮਿਲਿਆ ਸਾਨੂੰ, ਨਾ ਕੋਈ ਉਹਨਾਂ ਨੂੰ ਸਜ਼ਾ ਹੋਈ ਆ।
ਪਰ ਜਿਹੜਾ ਪਿੰਡ ਦੇ ਸਰਪੰਚ, ਉਹਦੇ ਵੱਲੋਂ ਕਿਹਾ ਗਿਆ ਕਿ ਮਤਾ ਪਾਇਆ ਗਿਆ ਸੀਗਾ ਵੀ ਮੁੰਡਾ ਕੁੜੀ ਕੋਈ ਵੀ ਇਸ ਤਰ੍ਹਾਂ ਦਾ ਕਦਮ ਨਹੀਂ ਚੱਕੂਗਾ।
ਮਤਾ ਸਰ ਜੇ ਮਤਾ ਪਾਇਆ, ਮੁੰਡੇ ਕੁੜੀ ਦਾ ਪਾਇਆ, ਮੁੰਡਾ ਕੁੜੀ ਬਾਹਰ ਆ, ਮੁੰਡੇ ਕੁੜੀ ਨੂੰ ਆਪਾਂ ਨਹੀਂ ਵਾੜਦੇ, ਨਾ ਹੀ ਸਾਨੂੰ ਉਹਨਾਂ ਦਾ ਪਤਾ, ਜਿੱਥੇ ਮਰਜ਼ੀ ਤੁਰੇ ਫਿਰਨ, ਜਿੱਥੇ ਮਰਜ਼ੀ ਨਾ ਤੁਰੇ ਫਿਰਨ। ਪਰ ਸਰ ਜਿਹੜਾ ਮਾਂ ਪਿਓ ਆ, ਮਾਂ ਪਿਓ ਕੋਈ ਨਹੀਂ ਕਹਿੰਦਾ ਵੀ ਮੇਰਾ ਧੀ ਮਾੜਾ ਕੰਮ ਕਰੇ ਅਤੇ ਮੇਰਾ ਪੁੱਤ ਮਾੜਾ ਕੰਮ ਕਰੇ, ਕੋਈ ਕਹੂਗਾ ਸਰ?
ਅੱਜ ਵੀ ਤੁਹਾਡੇ ਘਰੇ ਪੁਲਿਸ ਆਈ ਸੀ?
ਹਾਂਜੀ ਸਰ, ਪੁਲਿਸ ਆਈ ਸੀ, ਪੁਲਿਸ ਆਈ ਆ, ਤਿੰਨ ਮੁਲਾਜ਼ਮ ਆਏ ਆ, ਵੱਡਾ ਅਫਸਰ ਆਇਆ ਕੋਈ, ਉਹਨੂੰ ਮੈਨੂੰ ਨਾਂ ਨਹੀਂ ਆਉਂਦਾ ਸਰ ਉਹਦਾ, ਉਹ ਆਇਆ। ਉਹਨਾਂ ਨੇ ਸਾਡੇ ਮਤਲਬ ਖੜ੍ਹ ਕੇ ਸਾਡੀ ਵੀਡੀਓ ਵੂਡੀਓ ਬਣਾ ਲਈ। ਵੀਡੀਓ ਬਣਾ ਕੇ ਲਿਜਾ ਕੇ ਉਹ ਮੈਨੂੰ ਉਹ ਮੈਨੂੰ ਕਹਿੰਦੇ ਸੀ ਸਰ ਵੀ ਆਹ ਸ ਲਾ ਪੱਟਾ ਲਾ, ਆਹ ਲਾ ਦੇ।
ਵੀਡੀਓ 'ਚ ਕੀ ਪਵਾ- ਬੋਲਿਆ ਤੁਸੀਂ?
ਮੈਂ ਕਿਹਾ ਵੀ ਸਰ ਮੇਰੇ ਦਰਦ ਹੁੰਦਾ ਵਾ, ਵੀ ਕਿ ਸਹੀ ਖੜ੍ਹ ਜਾ। ਉਹ ਧੱਕੇ ਨਾਲ ਉਹਨਾਂ ਨੇ ਵੀ ਵੀਡੀਓ ਵੂਡੀਓ ਬਣਾ ਕੇ ਲਗਾਏ ਆ ਅਤੇ ਇਹ ਨਹੀਂ ਪਤਾ ਵੀ ਸਾਥੋਂ ਕਾਹਦੇ ਵੀਡੀਓ ਬਣਾ ਕੇ ਲਗਾਏ, ਕਾਹਤੋਂ ਸਾਈਨ ਕਰਾ ਕੇ ਲਗਾਏ ਆ।
ਐਸਐਚਓ ਸਾਹਿਬ, ਇੱਕ ਕਲਕਲਾਂ ਪਿੰਡ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਤੇ ਉੱਥੇ ਇੱਕ ਲੇਡੀਜ਼ ਨਾਲ ਕੁੱਟਮਾਰ ਕੀਤੀ ਗਈ ਹੈ, ਬਾਲਾਂ ਤੋਂ ਘਸੀਟਿਆ ਗਿਆ ਉਹਨੂੰ। ਕੀ ਸਰ ਸਾਰਾ ਮਾਮਲਾ ਤੇ ਪੁਲਿਸ ਵੱਲੋਂ ਕੀ ਕਾਰਵਾਈ ਹੈ?
ਮਿਤੀ ਜੀ ਇੱਕੀ ਸੱਤ ਪੱਚੀ ਨੂੰ ਉੱਥੇ ਲੇਡੀਜ਼ ਨਾਲ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਸੀ। ਇਹਨਾਂ ਦਾ ਬੇਟਾ ਮੇਲਾਨਾਥ, ਜੋ ਪਿੰਡ ਦੀ ਕੁੜੀ ਜਸਨਦੀਪ ਕੌਰ ਨਾਲ ਉਹਨੇ ਲਵ ਮੈਰਿਜ ਵਗੈਰਾ ਕਰਾਈ ਸੀ, ਜਿਸ ਤੋਂ ਡਰਦੀ ਮਾਰੀ ਉਹਦੀ ਮਦਰ ਮਤਲਬ ਪਿੰਡ ਤੋਂ ਚਲੀ ਗਈ ਸੀਗੀ ਅਤੇ ਆਪਣਾ ਸਮਾਨ ਵਗੈਰਾ ਚੱਕਣ ਆਈ ਸੀ ਰਾਤ ਨੂੰ ਨੌ ਦਸ ਵਜੇ। ਉੱਥੇ ਚਲੋ ਉਹ ਜਿਹੜੀ ਕੁੜੀ ਜਿਨ੍ਹਾਂ ਦੀ ਸੀਗੀ, ਉਹਨਾਂ ਨੂੰ ਪਿੰਡ ਵਾਲੇ ਜਾਂ ਸਾਰੇ ਪਿੰਡ ਦੇ ਲੋਕ ਉਹ- ਉਹਨਾਂ ਨਾਲ ਖਫਾ ਸੀਗੇ ਵੀ ਇਹ ਅ, ਇਹਨਾਂ ਨੇ ਸਾਡੀ ਕੁੜੀ ਨਾਲ ਵੀ ਇੱਦਾਂ ਕੀਤਾ ਹੋਇਆ। ਉੱਥੇ ਉਹਨਾਂ 'ਚ ਆਪਸ ਵਿੱਚ ਬੋਲਚਾਲ ਹੋ ਗਿਆ ਸੀਗਾ, ਜਿਸ ਕਰਕੇ ਉਹਨਾਂ ਦਾ ਆਪਸ ਵਿੱਚ ਮਤਲਬ ਕਿ ਕੁੱਟਮਾਰ ਹੋ ਗਈ।
ਪਰ ਹੁਣ ਜਿਵੇਂ ਵੀਡੀਓ ਵਾਇਰਲ ਹੋਈ ਹੈ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਸਾਡੇ ਵੱਲੋਂ ਜੀ ਜੋ ਉਹਨਾਂ ਨੇ ਬਿਆਨ ਲਿਖਾਇਆ ਸੀਗਾ ਤੇਈ ਤਰੀਕ ਦਾ, ਤੇਈ ਤਰੀਕ ਨੂੰ ਉਹਨਾਂ ਨੇ ਆਪਣੇ ਬਿਆਨ ਲਿਖਾਏ ਸੀ ਵੀ ਸਾਡੇ ਰਾਜੀਨਾਮੇ ਦੀ ਆਪਸ ਵਿੱਚ ਗੱਲਬਾਤ ਚੱਲ ਰਹੀ ਹੈ, ਵੀ ਜੇ ਰਾਜੀਨਾਮਾ ਨਾ ਨਾ ਸਿਰੇ ਤਾਂ ਅਸੀਂ ਕਾਰਵਾਈ 'ਚ ਕੋਈ ਅਗਲੀ ਕਾਰਵਾਈ ਕਰਾਵਾਂਗੇ। ਫਿਰ ਛੱਬੀ ਸੱਤ ਪੱਚੀ ਨੂੰ ਜੀ ਉਹਨਾਂ ਦੀ ਡੀ ਡੀ ਆਰ ਐਂਟਰੀ ਪਾਈ ਹੋਈ ਸਾਡੇ ਕੋਲ, ਉਹਦੇ ਮੁਤਾਬਕ ਜਿਹੜੀਆਂ ਜੋ ਸੱਟਾਂ ਨੇ ਉਹਦੇ ਮੁਤਾਬਕ ਡੀ ਡੀ ਐਂਟਰੀ ਪਾ ਕੇ ਅ, ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਹੁਣ ਜਿਵੇਂ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੀ ਜਨਾਨੀਆਂ ਕੁੱਟਮਾਰ ਕਰਦੀ ਪਈਆਂ ਜਾਂ ਜਿਹੜੇ ਅ, ਜਿਹੜੀ ਲੇਡੀ ਸਰਪੰਚ ਆ, ਉਹਦਾ ਘਰ ਵਾਲਾ ਵੀ ਵਿੱਚ ਨਜ਼ਰ ਆ ਰਿਹਾ ਹੈ ਤੇ ਉਹ ਆਪਦੇ ਬਿਆਨ ਵੀ ਦੇ ਰਿਹਾ ਔਰ ਘਰ ਦਾ ਤਾਲਾ ਲਾ ਤੇ ਉਹਨਾਂ ਦੇ ਤਾਲਾ ਲਾਤਾ ਹੈ, ਤੇ ਕੀ ਇਹਨਾਂ ਕੋਲ ਲੋਕਾਂ ਕੋਲ ਰਾਈਟ ਹੈਗਾ ਇਹ ਕੰਮ ਕਰਨ ਦਾ ਜਦੋਂ ਮੁੰਡਾ ਤੇ ਕੁੜੀ ਬਾਲਗ ਹੈਗੇ ਆ?
ਨਹੀਂ ਨਹੀਂ, ਰਾਈਟ ਤਾਂ ਹੈ ਨਹੀਂ ਗਾ ਜੀ ਸਰ ਵੀ ਉਹ, ਪਰ ਇਹਨਾਂ ਨੇ ਆਪਣਾ ਜਿਹੜੇ ਜੋ ਵੀ ਇਹਦੇ ਸੰਬੰਧੀ ਆ ਜੇ ਡੀ ਡੀ ਐਂਟਰੀ ਪਾਈ ਹੋਈ ਅਸੀਂ ਉਹਦੇ ਮੁਤਾਬਕ ਕੱਲ੍ਹ ਇਹ ਮੇਰਾ ਪੰਚਾਇਤ ਦੇ ਤੌਰ 'ਤੇ ਆਪਸ ਵਿੱਚ ਰਾਜੀਨਾਮਾ ਕਰਕੇ ਸਾਨੂੰ ਦੇ ਗਏ ਸੀ ਵੀ ਸਾਨੂੰ ਰਾ- ਰਾਜੀਨਾਮਾ ਸਾਡਾ ਹੋ ਗਿਆ ਆਪਸ ਵਿੱਚ, ਪਰ ਹੁਣ ਮੈਨੂੰ ਪਤਾ ਲੱਗਿਆ ਵੀ ਰਾਜੀਨਾਮੇ ਨਾਲ ਸਹਿਮਤ ਨਹੀਂ ਗੇ ਅਤੇ ਜੋ ਫਿਰ ਅਗਲੀ ਬਣਦੀ ਕਾਰਵਾਈ ਇਹਨਾਂ ਦੇ ਬਿਆਨ ਦੁਬਾਰਾ ਬਿਆਨ ਲਏ ਜਾਣਗੇ, ਜੋ ਇਹਨਾਂ ਦੇ ਬਿਆਨਾਂ ਮੁਤਾਬਕ ਅਗਲੀ ਕਾਰਵਾਈ ਬਣਦੀ ਅਮਲ 'ਚ ਲਿਆਂਦੀ ਜਾਊਗੀ।
ਹੁਣ ਜਿਹੜੀ ਵੀਡੀਓ ਵਾਇਰਲ ਹੋਈਆਂ, ਭਾਵੇਂ ਜਨਾਨੀਆਂ ਦੇ ਕੁੱਟਦੇ ਦੀ ਹੋਈਆਂ, ਭਾਵੇਂ ਜਿਹੜੇ ਲੇਡੀ ਸਰਪੰਚ ਆ ਉਹ ਪਿੰਡ ਦੀ ਉਹਦੇ ਘਰ ਵਾਲੇ ਦੀ ਹੋਈਆਂ, ਤੇ ਤੁਸੀਂ ਕਿਹਨੂੰ ਕਿਹਨੂੰ ਦੋਸ਼ੀ ਠਹਿਰਾਓਗੇ, ਕਿਹਨੂੰ ਕਿਹਨੂੰ ਨਾਮਜ਼ਦ ਕਰੋਗੇ ਜੀ?
ਜੋ ਵੀ ਬਿਆਨ ਵਿੱਚ ਜੀ ਜੋ ਸਹੀ ਤੱਥ ਹੋਣਗੇ ਉਹਦੇ ਮੁਤਾਬਕ ਜੋ ਲੇਡੀਜ਼ ਵਗੈਰਾ ਆਪਦਾ ਬਿਆਨ ਲਿਖਾਏ ਜਾਣਗੇ ਦੁਬਾਰਾ ਫਿਰ ਵੀ ਜੋ ਉਹਨੂੰ ਲੱਗਦਾ ਜੋ ਦੋਸ਼ੀ ਹੋਣਗੇ ਉਹਦੇ ਮੁਤਾਬਕ ਉਹਨਾਂ ਦੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਨਹੀਂ, ਕੀ ਆਪਾਂ ਲੇਡੀਜ਼ ਦੇ ਬਿਆਨਾਂ ਦੀ ਵੇਟ ਕਰਾਂਗੇ ਕਿ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਕੁੱਟਮਾਰ ਦੀਆਂ ਜਾਂ ਜਿਹੜੇ ਸਰਪੰਚ ਦੇ ਘਰ ਵਾਲੇ ਦੀਆਂ, ਤੇ ਉਹਦੇ ਬਿਹਾਫ ਤੇ ਆਪਾਂ ਕੋਈ ਆਪ ਵੀ ਕੋਈ ਸੂਓ ਮੋਟੋ ਲੈ ਕੇ ਕਾਰਵਾਈ ਕਰਾਂਗੇ?